ਮਾਤਾ ਜੀ, ਰਾਮ ਰਾਮ ਜੀ।
ਰਾਮ ਰਾਮ ਜੀ।
ਮਾਤਾ ਜੀ, ਕੀ ਸੇਵਾ ਲੈ ਕੇ ਆਏ ਹੋ ਅੱਜ ਪਿੰਡ ਵਾੜਾ ਕਾਲੀਰੌਣ ਤੋਂ?
ਜੈ ਮਾਤਾ ਦੀ ਜੀ। ਅਸੀਂ ਮਾਤਾ ਵੈਸ਼ਨੋ ਸ਼ਕਤੀ ਮੰਦਿਰ ਬੇਟੀ ਬਚਾਓ ਸੇਵਾ ਸੰਭਾਲ ਸੰਸਥਾ ਬੱਲ, ਅੱਜ ਅਸੀਂ ਸਾਡੀਆਂ ਭੈਣਾਂ ਲਈ, ਮਾਤਾਵਾਂ ਲਈ ਕਾਟਨ ਦੇ ਸੂਟ ਸਿਲਾਈ ਕਰਵਾ ਕੇ ਲਿਆਏ ਹਾਂ। ਸੋ ਅਸੀਂ ਬੜਾ ਹੀ ਧੰਨਵਾਦ ਕਰਦੇ ਹਾਂ ਫਤਿਹਗੜ੍ਹ ਬੁਟੀਕ ਵਾਲੀਆਂ ਬੇਟੀਆਂ ਦਾ, ਜਿਨ੍ਹਾਂ ਨੇ ਇਹ ਸੂਟ ਤਿਆਰ ਕਰਨ ਦੇ ਵਿੱਚ ਬਹੁਤ ਹੀ ਵੱਡਾ ਯੋਗਦਾਨ ਆ। ਸੋ ਸਾਡੀ ਬੇਟੀ ਸਰਬਜੀਤ ਰਿਵਾਜ ਬੁਟੀਕ, ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਕਿ ਮਾਤਾ ਜੀ, ਅਸੀਂ ਇਹ ਸੇਵਾ ਕਰਾਂਗੇ ਵੀ ਕੱਪੜਿਆਂ ਦੀ ਸਿਲਾਈ ਦੀ, ਤੇ ਸਾਰੇ ਸੂਟ ਉਹਨਾਂ ਨੇ ਬੜੀਆਂ ਰੀਝਾਂ ਨਾਲ ਸਿਲਾਈ ਕਰਕੇ ਦਿੱਤੇ ਨੇ। ਸੋ ਅਰਦਾਸ ਕਰਦੇ ਕਿ ਮਾਤਾ ਰਾਣੀ ਉਹਨਾਂ ਦੀ ਸੇਵਾ ਵੀ ਲੇਖੇ ਲਾਵੇ।
ਸੂਟਾਂ ਤੋਂ ਬਿਨਾਂ ਹੋਰ ਸੇਵਾ ਕੀ ਲੈ ਕੇ ਆਏ ਮਾਤਾ ਜੀ?
ਹੋਰ ਜੀ, ਇੱਕ ਰਾਸ਼ਨ ਦੀਆਂ ਕਿੱਟਾਂ ਲੈ ਕੇ ਆਏ ਹਾਂ।
ਅੱਛਾ ਜੀ।
ਨਾਲ ਬੱਚੇ ਸੀ ਕੋਈ ਡੇਢ ਦੋ ਸੌ ਬੱਚਾ, ਸਾਰੇ ਬੱਚਿਆਂ ਨੂੰ ਕੱਪੜੇ ਦਿੱਤੇ ਨੇ, ਬੱਚਿਆਂ ਦੇ ਕੱਪੜੇ ਲੈ ਕੇ ਆਏ ਸੀ।
ਅੱਛਾ ਜੀ, ਧੰਨਵਾਦ ਜੀ। ਇਹ ਤੇ ਸਾਡੇ ਨਾਲ ਬਾਬਾ ਜੀ ਸੋਨੂ ਸ਼ਾਹ ਜੀ ਨੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਸੇਵਾ ਲੈ ਕੇ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਇਹ ਜਦੋਂ ਦੇ ਵੀ ਮਲਹਾੜ ਆਏ ਨੇ, ਉਦੋਂ ਤੋਂ ਹੀ ਮਤਲਬ ਕਿ ਸਿੱਧ ਪੀਠ ਮਾਤਾ ਵੈਸ਼ਨੋ ਦੇਵੀ ਮੰਦਿਰ ਪਿੰਡ ਬੱਲ ਵੱਲੋਂ ਗੁਰੂ ਮਹਾਰਾਜ ਮਾਤਾ ਸਰਬਪ੍ਰੀਤ ਦੇਵੀ ਜੀ ਰਹਿਨਮਾਈ ਹੇਠਾਂ ਕਿ ਸ਼ੁਰੂ ਤੋਂ ਹੀ ਲੰਗਰ ਭੰਡਾਰਾ ਚੱਲਦਾ ਆ ਰਿਹਾ ਵਾ। ਔਰ ਉਸ ਦੇ ਦਰਮਿਆਨ ਵਿੱਚ ਜਿਸ ਤਰ੍ਹਾਂ ਵੀ ਕਿਸੇ ਦੀ ਕੋਈ ਮੰਗ ਹੋਈ, ਚਾਹੇ ਮੰਜਿਆਂ ਦੀ, ਚਾਹੇ ਕੰਬਲਾਂ ਦੀ, ਚਾਹੇ ਬਿਸਤਰੇ ਦੀ, ਚਾਹੇ ਸਿਲੰਡਰ ਭਰਾਉਣ ਬਾਰੇ ਨਗਦ ਰਾਸ਼ੀ ਚਾਹੀਦੀ ਹੋ, ਜਿਸ ਤਰ੍ਹਾਂ ਦੀ ਮਦਦ ਹੋਈ ਉਹਨਾਂ ਦੀ, ਉਸੇ ਤਰ੍ਹਾਂ ਹੀ ਹੜ੍ਹ ਪੀੜਤ ਪਰਿਵਾਰਾਂ ਦੀ ਮਦਦ ਕੀਤੀ ਗਈ। ਅੱਜ ਵੀ ਆਪ ਜੀ ਦੇ ਮਾਧਿਅਮ ਜਸਪਾਲ ਜੀ ਵੱਲੋਂ ਹੀ, ਮਤਲਬ ਇਹ ਤੁਹਾਡੇ ਵੱਲੋਂ ਹੀ ਇੱਕ ਮੰਗ ਆਈ ਸੀ ਕਿ ਵਾੜਾ ਕਾਲੀਰੌਣ ਵੀ ਕੁਝ ਚੌਦਾਂ ਪੰਦਰਾਂ ਪਰਿਵਾਰ ਨੇ ਜਿਨ੍ਹਾਂ ਦੇ ਘਰ ਹੀ ਰੁੜ ਗਏ ਨੇ, ਉਹਨਾਂ ਦੀ ਆਪਾਂ ਮਦਦ ਕਰੀਏ। ਅੱਜ ਉਹਨਾਂ ਨੂੰ ਆਪਾਂ ਰਾਸ਼ਨ ਮੁਹੱਈਆ ਕਰਵਾ ਕੇ ਆਏ ਹਾਂ, ਕਰਿਆਨੇ ਦੀਆਂ ਕਿੱਟਾਂ। ਜਿਹੜੇ ਉਹਨਾਂ ਦੇ ਬੱਚੇ ਸੀ, ਸਾਰੇ ਬੱਚਿਆਂ ਦੇ ਮਤਲਬ ਕਿ ਇੱਕ ਸਾਲ ਤੋਂ ਲੈ ਕੇ ਬਾਰਾਂ ਸਾਲ ਦੇ ਬੱਚੇ ਤੱਕ ਦੇ ਵੀ ਕੱਪੜੇ ਲੈ ਕੇ ਆਂਦੇ ਸੀ, ਜਿਹੜੇ ਉਹਨਾਂ ਨੂੰ ਕੱਪੜੇ ਬੱਚਿਆਂ ਨੂੰ ਦਿੱਤੇ ਨੇ। ਔਰ ਸਰਦੀਆਂ ਨੂੰ ਮੁੱਖ ਰੱਖਦੇ ਹੋਏ ਬੱਚਿਆਂ ਲਈ ਜਰਾਬਾਂ ਦੇ ਜੋੜੇ ਲਿਆਂਦੇ, ਉਹ ਵੀ ਉਹਨਾਂ ਨੂੰ ਮੁਹੱਈਆ ਕਰਵਾਏ ਨੇ। ਤੇ ਹੁਣ ਕੁਝ ਪਰਿਵਾਰ ਸੀ ਜਿਹੜੇ ਬੰਨ੍ਹ ਦੇ ਇਸ ਸਾਈਡ ਵੀ, ਜਿਨ੍ਹਾਂ ਦੀ ਵੀ ਹਾਲਤ ਬਹੁਤ ਤਰਸਯੋਗ ਵਿਚਾਰਿਆਂ ਦੀ, ਉਹਨਾਂ ਲਈ ਵੀ ਮਹਾਰਾਣੀ ਦੀ ਦਇਆ ਦੇ ਨਾਲ ਸੂਟ ਲਿਆਂਦੇ ਸੀ ਸਟਿਚਿੰਗ ਕਰਵਾ ਕੇ। ਅੱਜ ਹੁਣ ਉਹਨਾਂ ਲਈ ਸੂਟ ਲੈ ਕੇ ਆਏ ਨੇ। ਮਹਾਰਾਣੀ ਸੇਵਾ ਕਬੂਲ ਕਰੇ ਔਰ ਇਹਨਾਂ ਨੂੰ ਵੀ ਬਲ ਬਖਸ਼ੇ ਕਿ ਇਹ ਵੀ ਆਪਣੀ ਇਸ ਨਾਲ ਲੜ ਸਕਣ ਇਸ ਲੜਾਈ ਦੇ ਨਾਲ। ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।
ਕਰੀਏ ਸ਼ੁਰੂ?
ਹਾਂਜੀ।
ਹਾਂਜੀ ਹਾਂਜੀ, ਸਹਿਜ।